ਸਾਥੀਓ, ਮੇਰੇ ਨਾਲ ਨੇ ਦੀਪਕ ਸ਼ਰਮਾ ਚਨਾਰਥਲ, ਕਿਸਾਨ ਅੰਦੋਲਨ ਦੇ ਜਾਣੇ ਪਛਾਣੇ ਚਿਹਰੇ, ਬਹੁਤ ਵੱਡੇ ਐਕਟਿਵਿਸਟ, ਪੰਜਾਬੀ ਭਾਸ਼ਾ ਦੇ ਸਪੂਤ ਤੇ ਬਹੁਤ ਨਿਧੜਕ ਪੱਤਰਕਾਰ। ਇਹੋ ਜਿਹੀਆਂ ਬਹੁਤ ਸਾਰੇ ਖਿਤਾਬਾਂ ਦੇ ਨਾਲ, ਨਾਵਾਂ ਦੇ ਨਾਲ ਤੁਸੀਂ ਜਾਣਦੇ ਹੋਵੋਗੇ, ਅਕਸਰ ਇਹਨਾਂ ਨੂੰ ਵੇਖਿਆ ਹੋਵੇਗਾ। ਅੱਜ ਸਬੱਬ ਮਿਲਿਆ ਚੰਡੀਗੜ੍ਹ ਦੇ ਇੱਕ ਵਾਕਿੰਗ ਟਰੈਕ ਹੈ ਰੋਜ਼ ਗਾਰਡਨ ਦੇ ਵਿੱਚ ਸਾਨੂੰ ਇਕੱਠੇ ਬਤੀਤ ਕਰਨ ਦਾ। ਸ਼ਰਮਾ ਜੀ ਤੋਂ ਸੁਣਿਆ ਵੀ ਕੁਝ ਕਵਿਤਾਵਾਂ ਸੁਣੀਆਂ ਜਾਣ, ਕੋਈ ਗੱਲਾਂ ਬਾਤਾਂ ਕੀਤੀਆਂ ਜਾਣ। ਸ਼ਰਮਾ ਜੀ, ਪਹਿਲੀ ਕਵਿਤਾ ਜਿਹੜੀ ਤੁਹਾਡੇ ਇਸ ਵਕਤ ਜ਼ਿਹਨ 'ਚ ਹੈਗੀ ਆ?
ਮੇਰੇ ਸਭ ਤੋਂ ਵੱਧ ਜਿਹੜਾ ਮੇਰਾ ਮਕਬੂਲ ਸ਼ੇਅਰ ਹੈ ਨਾ ਗੌਤਮ ਵੀਰ, ਉਹ ਪੰਜਾਬ ਨੂੰ ਲੈ ਕੇ, ਪੰਜਾਬ ਦੀ ਮਿੱਟੀ ਨੂੰ ਲੈ ਕੇ ਹੀ ਹੈ।
ਹਾਂਜੀ, ਹਾਂਜੀ।
ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ, ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ, ਮਾਂ ਬੋਲੀ ਤੋਂ ਮੁੱਖ ਮੋੜ ਕੇ ਧੀ ਪੁੱਤ ਫਿਰ ਖਰਾ ਨਹੀਂ ਰਹਿੰਦਾ।
ਦਰਖਤ ਕਦੇ ਹਰਾ ਨਹੀਂ ਰਹਿੰਦਾ, ਹਰਾ ਨਹੀਂ ਰਹਿੰਦਾ। ਬਹੁਤ ਵਧੀਆ। ਪੰਜਾਬੀ ਮਾਂ ਬੋਲੀ ਅਸਲ ਦੇ ਵਿੱਚ ਚਾਹੇ ਕਾਫੀ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਭਾਸ਼ਾ ਦੇ ਕਈ ਰੂਪ ਸਾਨੂੰ ਮਿਲਦੇ ਨੇ।
ਬਿਲਕੁਲ।
ਜਿਵੇਂ ਇੱਥੇ ਮਾਲਵਾ, ਮਾਝਾ, ਦੁਆਬਾ, ਉਹਦੇ ਖੇਤਰ ਦੀ ਭਾਸ਼ਾ ਸਾਨੂੰ ਮਿਲਦੀ ਆ। ਉਸੇ ਤਰ੍ਹਾਂ ਜਿਹੜੀ ਪਾਕਿਸਤਾਨ ਦੇ ਜਿਹੜਾ ਖੇਤਰ ਦਾ ਪੰਜਾਬ ਹੈ, ਉਹਦੇ ਵਿੱਚ ਵੀ ਜਿਹੜੀ ਕਾਫੀ ਭਾਸ਼ਾਵਾਂ ਉਹਦੀਆਂ ਕਿਤੇ ਨਾ ਕਿਤੇ ਖਿੱਤੇ ਅਨੁਸਾਰ ਮਿਲਦੀਆਂ ਨੇ।
ਬਿਲਕੁਲ।
ਪਰ ਪੰਜਾਬੀ ਭਾਸ਼ਾ ਦਾ ਮੈਂ ਪਾਤਰ ਸਾਹਿਬ ਨਾਲ ਜਦੋਂ ਗੱਲ ਹੋਈ ਸੀ ਵੀ ਕੀ ਇਹ ਖਤਮ ਹੋ ਰਹੀ ਹੈ, ਤਾਂ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਕਿ ਪੰਜਾਬੀ ਭਾਸ਼ਾ ਜਿਹੜੀ ਹੈ ਵੀ ਉਹ ਹੋ ਸਕਦਾ ਇੱਕ ਸਮੇਂ ਤੇ ਆ ਕੇ ਇਹਨੂੰ ਖਤਰਾ ਹੋਵੇ।
ਅੱਜ ਕੱਲ੍ਹ ਹੂੰ
ਉਹ ਸਾਰਾ ਜਿੰਨੀਆਂ ਵੀ ਖੇਤਰੀ ਭਾਸ਼ਾਵਾਂ ਨੇ ਉਹਨਾਂ ਨੂੰ ਖਤਰਾ ਹੈਗਾ। ਤੇ ਜੇ ਦੇਖਿਆ ਜਾਵੇ, ਉਹ ਕਹਿੰਦੇ ਇਹ ਵੀ ਹੋ ਸਕਦੀ ਆ ਵੀ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਸਾਡਾ ਭਾਈਚਾਰਾ ਵੱਖ-ਵੱਖ ਦੇਸ਼ਾਂ 'ਚ ਫੈਲ ਰਿਹਾ, ਇਹ ਹੋਰ ਤਰੱਕੀ ਕਰੇ। ਵੀ ਇਹਦੇ ਬਾਰੇ 'ਚ ਕੋਈ ਜ਼ਰੂਰੀ ਨਹੀਂ ਵੀ ਖਤਮ ਹੀ ਹੋਏਗੀ, ਹੋ ਸਕਦਾ ਇਹਦਾ ਪਸਾਰ ਵੀ ਬਹੁਤ ਸਾਰਾ ਹੋਵੇ।
ਬਿਲਕੁਲ।
ਤੁਹਾਡਾ ਇਸ ਬਾਰੇ ਕੀ ਕਹਿਣਾ?
ਨਹੀਂ, ਦੇਖੋ ਜਿਹੜੀ ਪੰਜਾਬੀ ਬੋਲੀ ਆ, ਇੱਕ ਤਾਂ ਉਹਦੀ ਗੁਰਮੁਖੀ ਲਿਪੀ ਆ, ਇੱਕ ਉਹਦੀ ਸ਼ਾਹਮੁਖੀ ਲਿਪੀ ਆ।
ਜੀ। ਹਾਂਜੀ,
ਸ਼ਾਹਮੁਖੀ ਬੋਲੀ ਵਾਲੇ ਸਾਡੇ ਨਾਲੋਂ ਕਿਤੇ ਜ਼ਿਆਦਾ ਕਈ ਗੁਣਾ ਵੱਧ ਬੋਲਣ ਵਾਲੇ ਨੇ, ਪਰ ਗੁਰਮੁਖੀ ਲਿਪੀ ਦੇ ਵਿੱਚ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ।
ਬੋਲਣ ਵਾਲੇ ਨੇ। ਹਾਂਜੀ ਜੀ।
ਸੋ ਇਸ ਲਈ ਮੇਰਾ ਮੰਨਣਾ ਇਹ ਹੈ ਕਿ ਸਾਡੇ ਕੋਲ ਉਹ ਇੱਕ ਆਦਿ ਗ੍ਰੰਥ ਅਜਿਹਾ ਪਿਆ ਕਿ ਜਿਹੜਾ ਰਹਿੰਦੀ ਦੁਨੀਆ ਤੱਕ, ਜਦ ਤੱਕ ਦੁਨੀਆ ਕਾਇਮ ਆ, ਤਦ ਤੱਕ ਉਹ ਸਾਡੀ ਬੋਲੀ ਨੂੰ ਬਚਾ ਕੇ ਰੱਖਣ ਵਾਲਾ, ਉਹਨੂੰ ਪ੍ਰਸਾਰ ਕਰਨ ਵਾਲਾ, ਉਹਦੇ ਮਾਧਿਅਮ ਰਾਹੀਂ ਨਵੀਂ ਪੀੜ੍ਹੀ ਨੂੰ ਜੋੜਨ ਵਾਲਾ।
ਹੂੰ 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 ਹੂੰ
ਸੋ ਇਸ ਲਈ ਮਾਂ ਬੋਲੀ ਨੂੰ ਖਤਰੇ ਹੈਗੇ, ਬਿਲਕੁਲ ਤੁਸੀਂ ਦਰੁਸਤ ਕਿਹਾ ਕਿ ਚੁਣੌਤੀਆਂ ਹੈਗੀਆਂ।
ਹੂੰ ਹੂੰ
ਅਕਸਰ ਇਹ ਸਵਾਲ ਵੀ ਆਉਂਦਾ ਕਿ ਕਈ ਸ਼ਬਦ ਵਿੱਚ ਦਾਖਲ ਹੋ ਰਹੇ ਨੇ ਜੀ, ਦੂਜੀਆਂ ਭਾਸ਼ਾਵਾਂ ਦੇ ਅੱਖਰ ਆ ਰਹੇ ਨੇ।
ਹੂੰ ਹੂੰ ਹੂੰ
ਤੁਸੀਂ ਪਾਤਰ ਸਾਹਿਬ ਦੀ ਗੱਲ ਕੀਤੀ, ਮੈਨੂੰ ਪਾਤਰ ਸਾਹਿਬ ਦੀ ਇੱਕ ਸਤਰ ਬਹੁਤ ਧਿਆਨ ਚ ਆਉਂਦੀ ਹੈ।
ਜੀ।
ਉਹ ਕਹਿੰਦੇ ਕਿ ਇੱਕ ਭਾਸ਼ਾ ਇੱਕ ਵਹਿੰਦਾ ਦਰਿਆ ਹੁੰਦੀ ਹੈ, ਜਦੋਂ ਉਹ ਵਹਿ ਰਹੀ ਹੈ ਤਾਂ ਉਹਨੇ ਵਹਿੰਦਿਆਂ ਵਹਿੰਦਿਆਂ ਕਿਨਾਰਿਆਂ ਤੋਂ ਬਹੁਤ ਕੁਝ ਨਾਲ ਲੈਣਾ ਹੁੰਦਾ ਤੇ ਬਹੁਤ ਕੁਝ ਨਾਲ ਛੱਡ ਜਾਣਾ ਹੁੰਦਾ।
ਹੂੰ ਨਾ ਜੀ, ਛੱਡ ਜਾਣਾ ਹੁੰਦਾ।
ਇਸ ਲਈ ਸਮੇਂ ਦੇ ਵਹਿਣ 'ਚ ਕਈ ਸ਼ਬਦ ਸਾਡੇ ਰਹਿ ਜਾਂਦੇ ਨੇ, ਕਈ ਨਵੇਂ ਸ਼ਾਮਲ ਹੋ ਜਾਂਦੇ ਨੇ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਭਾਸ਼ਾ ਨੂੰ ਕੋਈ ਖਤਰਾ ਉਹਦੇ ਨਾਲ ਹੋ ਗਿਆ ਜਾਂ ਕਮਜ਼ੋਰ ਹੋ ਜੂ, ਉਲਟਾ ਉਹ ਭਾਸ਼ਾ ਹੋਰ ਤਕੜੀ ਹੁੰਦੀ ਹੈ ਹੋਰ ਸ਼ਬਦਾਂ ਨੂੰ ਲੈ ਕੇ।
ਹੂੰ
ਪਰ ਇਹ ਚੁਣੌਤੀ ਹੈਗੀ ਹੈ ਕਿ ਜਦੋਂ ਸਰਕਾਰਾਂ, ਸਿਸਟਮ ਹੈ ਨਾ, ਪ੍ਰਸ਼ਾਸਨ ਤੁਹਾਡੀ ਭਾਸ਼ਾ ਦੀ ਬਜਾਏ ਹੋਰ ਭਾਸ਼ਾਵਾਂ ਨੂੰ ਮੂਹਰੇ ਲਿਆਉਣ ਦੀ ਕੋਸ਼ਿਸ਼ ਕਰੇ, ਫਿਰ ਚੁਣੌਤੀਆਂ ਹੈਗੀਆਂ।
ਹੂੰ
ਉਹਦੇ ਲਈ ਨਵੀਂ ਪਨੀਰੀ ਨੂੰ ਪਹਿਰੇਦਾਰੀ ਕਰਨ ਦੀ ਲੋੜ ਹੈ।
ਕਰਨ ਦੀ ਲੋੜ ਹੈ, ਠੀਕ ਹੈ। ਯਾਨੀ ਕਿ ਭਾਸ਼ਾ ਨਾਲ ਜੁੜੇ ਰਹਿਣਾ ਹੀ ਭਾਸ਼ਾ ਨੂੰ ਜਿਉਂਦਾ ਰੱਖਣ ਦੇ ਯੋਗ ਹੈ।
ਠੀਕ ਹੈ ਬਾਈ? ਹਾਂ, ਕਰਦੇ ਹਾਂ ਆਪਾਂ।
ਕਰੋ
ਹਾਂ, ਤੇ ਅੱਜ ਕੱਲ੍ਹ
ਇਹ ਜ਼ਰੂਰੀ ਹੈ।
ਜੀ।
ਗੌਤਮ ਵੀਰ ਮੈਂ ਜੋ ਲਿਖ ਰਿਹਾ ਨਾ, ਉਹ ਦੋ ਸਤਰੀ ਕਵਿਤਾ ਲਿਖ ਰਿਹਾ।
ਹੂੰ ਹੂੰ ਠੀਕ ਹੈ, ਬਿਲਕੁਲ।
ਹੋ ਸਕਦਾ ਕਿ ਜਲਦੀ ਤੁਹਾਨੂੰ ਅਗਲੀ ਕਿਤਾਬ ਜਿਹੜੀ ਮੈਂ ਲੈ ਕੇ ਆਵਾਂ, ਉਹ ਦੋ ਸਤਰੀ ਹੋਵੇ। ਮੈਨੂੰ ਲੱਗਦਾ ਮੈਂ ਦੋ ਲਾਈਨਾਂ ਨਾਲ ਆਪਣੀ ਗੱਲ ਆਪਾਂ ਮੁਕਾਉਂਦੇ ਹਾਂ।
ਕੋਈ ਨਮੂਨਾ? ਹੂੰ
ਦੋ ਸ਼ੇਅਰ ਮੈਨੂੰ ਬੜੇ ਉਹਦੇ ਵਿੱਚੋਂ ਪਸੰਦ ਆਉਂਦੇ ਨੇ, ਰਿਸ਼ਤਿਆਂ ਨੂੰ ਲੈ ਕੇ ਨੇ।
ਜੀ।
ਪਹਿਲਾ ਹੈਗਾ ਕਿ ਵਕਤ ਕਿਵੇਂ ਲੰਘਿਆ ਆਪਣਿਆਂ ਨਾਲ ਪਤਾ ਹੀ ਨਹੀਂ ਲੱਗਾ।
ਲੱਗਿਆ, ਹਾਂਜੀ।
ਵਕਤ ਕਿਵੇਂ ਲੰਘਿਆ ਆਪਣਿਆਂ ਨਾਲ ਪਤਾ ਹੀ ਨਹੀਂ ਲੱਗਾ, ਵਕਤ ਪੈਣ ਤੇ ਕਦੋਂ ਲੰਘ ਗਏ ਆਪਣੇ ਪਤਾ ਹੀ ਨਹੀਂ
ਹੂੰ ਨਹੀਂ ਲੱਗਾ। ਸਮਾਂ ਦਾ ਕੋਈ ਭਰੋਸਾ ਨਹੀਂ ਹੁੰਦਾ, ਬਿਲਕੁਲ ਸਮੇਂ ਦਾ ਕੋਈ ਭਰੋਸਾ ਨਹੀਂ ਹੁੰਦਾ ਗਾ।
ਤੇ ਬਿਲਕੁਲ ਹਾਂ, ਕਦੋਂ ਕਦੋਂ ਜਦੋਂ ਔਖਾ ਟਾਈਮ ਆਉਂਦਾ, ਜਦ ਜਿਹੜੇ ਨਾਲ ਖੜਦੇ ਨੇ ਅਸਲੀ ਤੁਹਾਡੇ ਉਹ ਨੇ।
ਹਾਂ, ਮੁਸੀਬਤ ਤੇ ਪਤਾ ਲੱਗਦਾ।
ਹਾਂ, ਦੂਸਰਾ ਜਿਹੜਾ ਮੈਨੂੰ ਬਹੁਤ ਪਸੰਦੀਦਾ ਸ਼ੇਅਰ ਹੈ,
ਹੂੰ
ਉਹ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦਾ ਇੱਕ ਪ੍ਰਤੀਕ ਹੈ। ਉਹ 'ਚ ਮੈਂ ਲਿਖਿਆ, ਕਦੀ ਉਧੜੇ ਰਿਸ਼ਤਿਆਂ ਨੂੰ ਸਿਲਿਆ ਵੀ ਕਰ, ਕਦੀ ਉਧੜੇ ਰਿਸ਼ਤਿਆਂ ਨੂੰ ਸਿਲਿਆ ਵੀ ਕਰ, ਕਦੀ ਮਤਲਬ ਤੋਂ ਬਿਨਾਂ ਮਿਲਿਆ ਵੀ।
ਜੀ। ਬੜੇ ਰਿਸ਼ਤਿਆਂ ਨੂੰ ਸਿਲਿਆ ਮਿਲਿਆ ਵੀ ਕਰ। ਵਾਹ ਜੀ ਵਾਹ, ਬਹੁਤ ਖੂਬ, ਬਹੁਤ ਖੂਬ।
ਬਹੁਤ ਸ਼ੁਕਰੀਆ,
ਆਪਣੇ ਦੀਪਕ ਸ਼ਰਮਾ ਚਨਾਰਥਲ, ਤੇ ਬਹੁਤ ਵਧੀਆ ਗੱਲਾਂ ਹੋਈਆਂ, ਬਹੁਤ ਵਧੀਆ ਅੱਜ ਸਮਾਂ ਲੰਘਿਆ।
ਬਹੁਤ ਸ਼ੁਕਰੀਆ, ਬਹੁਤ ਧੰਨਵਾਦ, ਬਹੁਤ ਸ਼ੁਕਰੀਆ ਗੌਤਮ ਵੀਰ, ਤੁਹਾਡਾ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਨੂੰ ਮਿਲਣਾ ਹਮੇਸ਼ਾ ਐਂ ਹੁੰਦਾ ਕਿ ਰੱਬ ਦੇ ਦਰ ਤੇ ਆ ਕੇ ਕੋਈ ਘੰਟੀ ਵਜਾ ਲਈ, ਬਹੁਤ ਚੰਗਾ ਲੱਗਦਾ ਹੈ, ਬਹੁਤ ਚੰਗਾ ਲੱਗਦਾ।
ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ।